ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸਦੀ ਹੈ ਕਿ ਨੋਇਡਾ ਐਸਟੀਐਫ ਨੇ ਮਸ਼ਹੂਰ Instagram influencer ਤੇ ਕੰਟੈਂਟ ਕ੍ਰੀਏਟਰ ਸੁਖਪ੍ਰੀਤ ਸਿੰਘ ਯਾਨੀ ਕਿ SUKH RATIA ਨੂੰ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ SUKH RATIA ਦੇ ਇੰਸਟਾਗ੍ਰਾਮ ਤੇ 5,25,000 ਫੋਲੋਅਰ ਨੇ ਅਤੇ ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ 5 ਲੱਖ ਰੁਪਏ ਦੀ ਸੁਪਾਰੀ ਲੈ ਕੇ ਇੱਕ ਮਹਿਲਾ ਦਾ ਮਰਡਰ ਕੀਤਾ ਹੈ, ਮਹਿਲਾ ਦਾ ਕਤਲ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜੋ ਮੁੱਢਲੀ ਜਾਣਕਾਰੀ ਦੇ ਵਿੱਚ, ਪੁੱਛਗਿੱਛ ਦੇ ਵਿੱਚ SUKH RATIA ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਉਸ ਵਿੱਚ ਤੁਹਾਨੂੰ ਦੱਸ ਰਹੇ ਹਾਂ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ 24 ਸਾਲ ਦੇ ਹਨ ਅਤੇ ਨਾਲ ਹੀ ਨਾਲ ਉਹ ਮੁੰਬਈ ਮਾਡਲਿੰਗ ਕਰਨ ਲਈ ਗਏ ਸੀ, ਜਿੱਥੇ ਕਿ ਉਹਨਾਂ ਦੀ ਮੁਲਾਕਾਤ ਇੱਕ ਸਲੂਨ 'ਚ ਕੰਮ ਕਰਦੀ ਔਰਤ ਨਾਲ ਹੁੰਦੀ ਹੈ, ਜਿਸ ਦੇ ਕੋਲੋਂ ਉਹਨਾਂ ਨੂੰ ਇੱਕ ਸੁਪਾਰੀ ਮਿਲਦੀ ਹੈ ਅਤੇ ਇਸ ਸੁਪਾਰੀ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਕਤਲ ਕੀਤਾ ਜਾਂਦਾ ਹੈ। 5 ਲੱਖ ਰੁਪਏ ਦੀ ਸੁਪਾਰੀ ਦਿੱਤੀ ਜਾਂਦੀ ਹੈ ਉਹਨਾਂ ਨੂੰ, ਜਿਸ ਤੋਂ ਬਾਅਦ ਇਸ ਸੁਪਾਰੀ ਦੇ ਵਿੱਚ, ਇਸ ਕਤਲ ਮਾਮਲੇ 'ਚ ਉਹਨਾਂ ਦੇ ਮਾਮੇ ਦਾ ਮੁੰਡਾ ਗੁਰਪ੍ਰੀਤ ਸਿੰਘ ਵੀ ਉਹਨਾਂ ਦੇ ਨਾਲ ਸ਼ਾਮਲ ਹੁੰਦਾ ਹੈ ਅਤੇ ਇਹਨਾਂ ਦੋਹਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਕਤਲ ਦੀ ਇੱਕ ਸੀਸੀਟੀਵੀ ਤਸਵੀਰ ਵੀ ਲਗਾਤਾਰ ਵਾਇਰਲ ਹੋ ਰਹੀ ਸੀ ਅਤੇ ਉਹ ਸਾਹਮਣੇ ਵੀ ਆਈ ਸੀ। ਉਹ ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਹਿ ਸਕਦੇ ਹਾਂ ਕਿ Instagram influencer ਤੇ ਕੰਟੈਂਟ ਕ੍ਰੀਏਟਰ, ਜਿਨ੍ਹਾਂ ਦੇ ਵੱਡੀ ਗਿਣਤੀ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਫੋਲੋਅਰਸ ਨੇ, ਲੋਕੀ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਪੇਜ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਕੰਟੈਂਟ ਨੂੰ ਦੇਖਣਾ ਪਸੰਦ ਕਰਦੇ ਨੇ। 5,25,000 ਫੋਲੋਅਰਸ SUKH RATIA ਦੇ ਹਨ, ਲੇਕਿਨ ਉੱਥੇ ਹੀ ਉਹਨਾਂ ਵੱਲੋਂ ਮਾਡਲਿੰਗ ਕਰਨ ਗਏ, ਮੁੰਬਈ ਮਾਡਲਿੰਗ ਕਰਨ ਗਏ SUKH RATIA ਵੱਲੋਂ ਜੋ ਹੈ ਸਲੂਨ 'ਚ ਕੰਮ ਕਰਦੀ ਇੱਕ ਔਰਤ ਤੋਂ ਸੁਪਾਰੀ ਲੈ ਕੇ ਇੱਕ ਮਹਿਲਾ ਦਾ ਕਤਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮਹਿਲਾ ਦਾ ਜੋ ਪਤੀ ਹੈ ਕਿਸ਼ੋਰ, ਉਹਨੇ ਵੀ ਇਸ ਸੁਪਾਰੀ ਕਿਲਿੰਗ ਦੇ ਵਿੱਚ ਜੋ ਹੈ ਪੈਸੇ SUKH RATIA ਨੂੰ ਦਿੱਤੇ ਨੇ। ਉਹ ਵੀ ਇਸ ਕਤਲ ਦੇ ਪਿੱਛੇ ਦਾ ਮਾਸਟਰਮਾਈਂਡ ਹੈ। ਫਿਲਹਾਲ ਨੋਇਡਾ ਦੀ ਐਸਟੀਐਫ ਨੇ ਸੁਖਪ੍ਰੀਤ ਸਿੰਘ ਉਰਫ SUKH RATIA ਤੇ ਨਾਲ ਹੀ ਨਾਲ ਉਸ ਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਅਤੇ ਇਹਨਾਂ ਦੋਹਾਂ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜੋ ਕੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਇੱਕ ਬੇਹੱਦ ਹੀ ਸੰਗੀਨ ਕਹਿ ਸਕਦੇ ਹਾਂ ਜੁਰਮ ਇੱਕ Instagram influencer ਵੱਲੋਂ ਕੀਤਾ ਜਾਣਾ, ਜਿੱਥੇ ਕਿ ਉਸ ਦੇ ਕਾਫੀ ਜ਼ਿਆਦਾ ਫੋਲੋਅਰ ਨੇ, ਲੋਕੀ ਉਹਨੂੰ ਦੇਖਦੇ ਨੇ ਅਤੇ ਉਸ ਨੂੰ ਫੋਲੋ ਕਰਦੇ ਨੇ, ਉੱਥੇ ਹੀ ਇਹ ਕਾਫੀ ਜ਼ਿਆਦਾ ਬੁਰਾ ਇੰਪੈਕਟ ਵੀ ਉਹਨਾਂ ਦੇ, ਬੁਰਾ ਪ੍ਰਭਾਵ ਵੀ, ਬੁਰਾ ਅਸਰ ਵੀ ਇਸ ਦਾ ਪੈ ਸਕਦਾ ਹੈ ਉਸ ਦੇ ਫੋਲੋਅਰਸ ਦੇ ਉੱਤੇ। ਲੇਕਿਨ ਉੱਥੇ ਹੀ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਸੰਗੀਨ ਜੁਰਮ ਉਹ ਵੀ ਇੱਕ ਛੋਟੀ ਉਮਰ ਦੇ ਵਿੱਚ SUKH RATIA ਦੇ ਵੱਲੋਂ ਦਿੱਤਾ ਗਿਆ ਹੈ। ਫਿਲਹਾਲ ਨੋਇਡਾ ਐਸਟੀਐਫ ਨੇ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸਦੀ ਹੈ ਕਿ ਨੋਇਡਾ ਐਸਟੀਐਫ ਨੇ ਮਸ਼ਹੂਰ Instagram influencer ਤੇ ਕੰਟੈਂਟ ਕ੍ਰੀਏਟਰ ਸੁਖਪ੍ਰੀਤ ਸਿੰਘ ਯਾਨੀ ਕਿ SUKH RATIA ਨੂੰ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ SUKH RATIA ਦੇ ਇੰਸਟਾਗ੍ਰਾਮ ਤੇ 5,25,000 ਫੋਲੋਅਰ ਨੇ ਅਤੇ ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ 5 ਲੱਖ ਰੁਪਏ ਦੀ ਸੁਪਾਰੀ ਲੈ ਕੇ ਇੱਕ ਮਹਿਲਾ ਦਾ ਮਰਡਰ ਕੀਤਾ ਹੈ, ਮਹਿਲਾ ਦਾ ਕਤਲ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜੋ ਮੁੱਢਲੀ ਜਾਣਕਾਰੀ ਦੇ ਵਿੱਚ, ਪੁੱਛਗਿੱਛ ਦੇ ਵਿੱਚ SUKH RATIA ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਉਸ ਵਿੱਚ ਤੁਹਾਨੂੰ ਦੱਸ ਰਹੇ ਹਾਂ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ 24 ਸਾਲ ਦੇ ਹਨ ਅਤੇ ਨਾਲ ਹੀ ਨਾਲ ਉਹ ਮੁੰਬਈ ਮਾਡਲਿੰਗ ਕਰਨ ਲਈ ਗਏ ਸੀ, ਜਿੱਥੇ ਕਿ ਉਹਨਾਂ ਦੀ ਮੁਲਾਕਾਤ ਇੱਕ ਸਲੂਨ 'ਚ ਕੰਮ ਕਰਦੀ ਔਰਤ ਨਾਲ ਹੁੰਦੀ ਹੈ, ਜਿਸ ਦੇ ਕੋਲੋਂ ਉਹਨਾਂ ਨੂੰ ਇੱਕ ਸੁਪਾਰੀ ਮਿਲਦੀ ਹੈ ਅਤੇ ਇਸ ਸੁਪਾਰੀ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਕਤਲ ਕੀਤਾ ਜਾਂਦਾ ਹੈ। 5 ਲੱਖ ਰੁਪਏ ਦੀ ਸੁਪਾਰੀ ਦਿੱਤੀ ਜਾਂਦੀ ਹੈ ਉਹਨਾਂ ਨੂੰ, ਜਿਸ ਤੋਂ ਬਾਅਦ ਇਸ ਸੁਪਾਰੀ ਦੇ ਵਿੱਚ, ਇਸ ਕਤਲ ਮਾਮਲੇ 'ਚ ਉਹਨਾਂ ਦੇ ਮਾਮੇ ਦਾ ਮੁੰਡਾ ਗੁਰਪ੍ਰੀਤ ਸਿੰਘ ਵੀ ਉਹਨਾਂ ਦੇ ਨਾਲ ਸ਼ਾਮਲ ਹੁੰਦਾ ਹੈ ਅਤੇ ਇਹਨਾਂ ਦੋਹਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਕਤਲ ਦੀ ਇੱਕ ਸੀਸੀਟੀਵੀ ਤਸਵੀਰ ਵੀ ਲਗਾਤਾਰ ਵਾਇਰਲ ਹੋ ਰਹੀ ਸੀ ਅਤੇ ਉਹ ਸਾਹਮਣੇ ਵੀ ਆਈ ਸੀ। ਉਹ ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਹਿ ਸਕਦੇ ਹਾਂ ਕਿ Instagram influencer ਤੇ ਕੰਟੈਂਟ ਕ੍ਰੀਏਟਰ, ਜਿਨ੍ਹਾਂ ਦੇ ਵੱਡੀ ਗਿਣਤੀ ਦੇ ਵਿੱਚ Instagram ਦੇ ਉੱਤੇ ਫੋਲੋਅਰਸ ਨੇ, ਲੋਕੀ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਪੇਜ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਕੰਟੈਂਟ ਨੂੰ ਦੇਖਣਾ ਪਸੰਦ ਕਰਦੇ ਨੇ। 5,25,000 ਫੋਲੋਅਰਸ SUKH RATIA ਦੇ ਹਨ, ਲੇਕਿਨ ਉੱਥੇ ਹੀ ਉਹਨਾਂ ਵੱਲੋਂ ਮਾਡਲਿੰਗ ਕਰਨ ਗਏ, ਮੁੰਬਈ ਮਾਡਲਿੰਗ ਕਰਨ ਗਏ SUKH RATIA ਵੱਲੋਂ ਜੋ ਹੈ ਸਲੂਨ 'ਚ ਕੰਮ ਕਰਦੀ ਇੱਕ ਔਰਤ ਤੋਂ ਸੁਪਾਰੀ ਲੈ ਕੇ ਇੱਕ ਮਹਿਲਾ ਦਾ ਕਤਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮਹਿਲਾ ਦਾ ਜੋ ਪਤੀ ਹੈ ਕਿਸ਼ੋਰ, ਉਹਨੇ ਵੀ ਇਸ ਸੁਪਾਰੀ ਕਿਲਿੰਗ ਦੇ ਵਿੱਚ ਜੋ ਹੈ ਪੈਸੇ SUKH RATIA ਨੂੰ ਦਿੱਤੇ ਨੇ। ਉਹ ਵੀ ਇਸ ਕਤਲ ਦੇ ਪਿੱਛੇ ਦਾ ਮਾਸਟਰਮਾਈਂਡ ਹੈ। ਫਿਲਹਾਲ ਨੋਇਡਾ ਦੀ ਐਸਟੀਐਫ ਨੇ ਸੁਖਪ੍ਰੀਤ ਸਿੰਘ ਉਰਫ SUKH RATIA ਤੇ ਨਾਲ ਹੀ ਨਾਲ ਉਸ ਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਅਤੇ ਇਹਨਾਂ ਦੋਹਾਂ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜੋ ਕੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਇੱਕ ਬੇਹੱਦ ਹੀ ਸੰਗੀਨ ਕਹਿ ਸਕਦੇ ਹਾਂ ਜੁਰਮ ਇੱਕ Instagram influencer ਵੱਲੋਂ ਕੀਤਾ ਜਾਣਾ, ਜਿੱਥੇ ਕਿ ਉਸ ਦੇ ਕਾਫੀ ਜ਼ਿਆਦਾ ਫੋਲੋਅਰ ਨੇ, ਲੋਕੀ ਉਹਨੂੰ ਦੇਖਦੇ ਨੇ ਅਤੇ ਉਸ ਨੂੰ ਫੋਲੋ ਕਰਦੇ ਨੇ, ਉੱਥੇ ਹੀ ਇਹ ਕਾਫੀ ਜ਼ਿਆਦਾ ਬੁਰਾ ਇੰਪੈਕਟ ਵੀ ਉਹਨਾਂ ਦੇ, ਬੁਰਾ ਪ੍ਰਭਾਵ ਵੀ, ਬੁਰਾ ਅਸਰ ਵੀ ਇਸ ਦਾ ਪੈ ਸਕਦਾ ਹੈ ਉਸ ਦੇ ਫੋਲੋਅਰਸ ਦੇ ਉੱਤੇ। ਲੇਕਿਨ ਉੱਥੇ ਹੀ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਸੰਗੀਨ ਜੁਰਮ ਉਹ ਵੀ ਇੱਕ ਛੋਟੀ ਉਮਰ ਦੇ ਵਿੱਚ SUKH RATIA ਦੇ ਵੱਲੋਂ ਦਿੱਤਾ ਗਿਆ ਹੈ। ਫਿਲਹਾਲ ਨੋਇਡਾ ਐਸਟੀਐਫ ਨੇ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।